ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਵੀ ਮਿੱਤਰ ਪਿਆਰਿਓ, ਤੁਹਾਨੂੰ ਦਰਸ਼ਨ ਕਰਾਉਂਦੇ ਆ ਯਾਦਗਾਰ ਛੰਨ ਬਾਬਾ ਕੁੰਮਾ ਮਾਸ਼ਕੀ ਜੀ, ਚੱਕ ਢੇਰਾਂ। ਇਹ ਸਥਾਨ ਬਿਲਕੁਲ ਇਹ ਸਰਸਾ ਤੇ ਸਤਲੁਜ ਦੇ ਕੰਢੇ ਤੇ ਬਣਿਆ ਹੋਇਆ ਬਹੁਤ ਰਮਣੀਕ ਸਥਾਨ ਹੈ। ਇੱਥੇ ਪਿੱਛੇ ਸਤਲੁਜ ਦਿਖਦਾ, ਇੱਧਰ ਆ ਹੋਰ ਪਿੰਡ ਵਸਦੇ ਆ। ਬਾਬਾ ਸੁਰਿੰਦਰ ਸਿੰਘ ਖਜਰੂਲੇ ਵਾਲੇ, ਉਹਨਾਂ ਨੇ ਇਸ ਸਥਾਨ ਦੀ ਖੋਜ ਕੀਤੀ ਤੇ ਹੁਣੇ ਮੈਨੂੰ ਗੱਲਬਾਤ ਕਰਕੇ ਬਾਬਾ ਜੀ ਕੋਲੋਂ ਪਤਾ ਲੱਗਿਆ ਕਿ ਬਾਬਾ ਬੰਦਾ ਸਿੰਘ ਬਹਾਦਰ ਵੀ ਇੱਥੇ ਆਏ ਸੀ। ਮਾਈ ਲక్ష్ਮੀ ਲੰਗਰ ਹਾਲ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰੀ ਦੀ ਸੇਵਾ ਕੀਤੀ ਸੀ। ਇਸ ਸਥਾਨ ਤੇ ਝੁੱਗੀ ਹੁੰਦੀ ਸੀ ਉਹਨਾਂ ਦੀ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਤੇ ਮੈਂ ਦਰਸ਼ਨ ਕਰਾ ਰਿਹਾ ਤੁਹਾਨੂੰ, ਬਾਬਾ ਸੁਰਿੰਦਰ ਸਿੰਘ ਜੀ ਵੀ ਸਾਹਮਣੇ ਤੁਰੇ ਆ ਰਹੇ ਆ। ਬਾਬਾ ਜੀ, ਫਤਿਹ ਸਾਂਝੀ ਕਰਿਓ। ਤੇ ਬਾਬਾ ਜੀ ਕੈਮਰੇ ਸਾਹਮਣੇ ਨਹੀਂ ਆਉਂਦੇ, ਬੋਲਦੇ ਨਹੀਂ ਜ਼ਿਆਦਾਤਰ, ਸੇਵਾ ਦੇ ਵਿੱਚ ਹੀ ਮਸਤ ਰਹਿੰਦੇ ਆ। ਬੜੀ ਵਧੀਆ ਵਧੀਆ ਬੜੀ ਕਾਰ ਸੇਵਾ ਦੇ ਨਾਲ ਬਿਲਡਿੰਗ ਬਣਾਈ ਹੈ ਇਹ ਗੁਰਦੁਆਰਾ ਸਾਹਿਬ ਦੀ, ਬੜਾ ਰਮਣੀਕ ਸਥਾਨ ਹੋ ਗਿਆ। ਤੇ ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸ਼ਕੀ, ਪਿੰਡ ਚੱਕ ਢੇਰਾਂ, ਬੜਾ ਸੁੰਦਰ ਸਥਾਨ ਆ। ਔਰ ਛੇ ਸੱਤ ਪੋਹ ਨੂੰ ਇੱਥੇ ਸਫਰੇ ਸ਼ਹਾਦਤ ਦਾ ਬੜਾ ਵੱਡਾ ਸਮਾਗਮ ਹੁੰਦਾ ਹੈ। ਭਾਈ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ। ਸਮਾਂ ਬਣੇ ਤਾਂ ਜ਼ਰੂਰ ਦਰਸ਼ਨ ਕਰਿਓ ਇਸ ਸਥਾਨ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।